ਵੀ ਊੜਾ ਆੜਾ 'ਚ ਕਿੰਨੇ ਪੂਰੇ ਸ਼ਬਦ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਘੜੇ ਆਪਣੇ ਜਿਹੜੇ ਆ ਰੰਗ ਕਰਦਿਆਂ ਦੀ ਵੀਡੀਓ ਪਾਈ ਸੀਗੀ ਤੇ ਹੁਣ ਜਿਹੜੀ ਆਪਣੀ ਵੀਡੀਓ ਦਾ ਸੈਕਿੰਡ ਪਾਰਟ ਆ ਰਿਹਾ ਹੈਗਾ। ਤੁਹਾਨੂੰ ਦੱਸਿਆ ਸੀਗਾ ਵੀ ਨਵੀਂ ਚੀਜ਼ ਬਣਾਵਾਂਗੇ, ਕੁਛ ਸਪੈਸ਼ਲ ਬਣਾਵਾਂਗੇ। ਤੇ ਇੱਧਰਲੀ ਸਾਈਡ ਘੜੇ ਰੱਖ ਲਏ ਲਿਆ ਕੇ ਸਾਰੇ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਤੀਸ਼ ਪੇਂਟਰ ਜੀ ਆਏ ਹੋਏ ਨੇ ਤੇ ਘੜਿਆਂ ਤੇ ਕੁਝ ਲਿਖ ਰਹੇ ਨੇ। ਹੁਣ ਤੁਹਾਨੂੰ ਦਿਖਾਣਾ ਹੈ ਵੀ ਘੜਿਆਂ ਤੇ ਕੀ ਲਿਖ ਰਹੇ ਨੇ, ਕਿਹੋ ਜਿਹਾ ਘੜੇ ਨੂੰ ਸ਼ਿੰਗਾਰਨਗੇ, ਕਿਹੋ ਜਿਹਾ ਬਣਾਉਣਗੇ। ਤੇ ਸਤੀਸ਼ ਪੇਂਟਰ ਜੀ ਕੋਲੇ ਚੱਲਦੇ ਹਾਂ ਆਪਾਂ। ਤੇ ਲਓ ਜੀ, ਦੇਖੋ ਊੜਾ, ਪੰਜਾਬ ਦੇ ਵਿੱਚ ਰਹਿੰਦੇ ਆ, ਉਹ ਕਹਿੰਦੇ ਊੜਾ ਤੇ ਜੂੜਾ ਦੋ ਚੀਜ਼ਾਂ ਪੰਜਾਬ ਦੀਆਂ ਅਗਰ ਜੇ ਸਾਂਭ ਲਈਏ ਤਾਂ ਪੰਜਾਬੀਅਤ ਜਿਹੜੀ ਹੈ ਆਪਣੀ ਖੜ੍ਹੀ ਰਹੂਗੀ। ਪੰਜਾਬੀ ਮਾਂ ਬੋਲੀ ਨੂੰ ਸਾਂਭ ਲਈਏ। ਆਹ ਜਿਹੜੇ ਸਾਰੇ ਘੜੇ ਆ, ਇਹਨਾਂ ਤੇ ਊੜਾ, ਆੜਾ, ਈੜੀ, ਸੱਸਾ, ਸਾਰਾ ਊੜਾ ਆੜਾ ਲਿਖ ਕੇ, ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾ ਕੇ, ਸੋਹਣਾ ਸੋਹਣਾ ਲਿਖ ਕੇ, ਫਿਰ ਇਹਨੂੰ ਜਿਹੜੇ ਚਿੜੀਆਂ ਦੇ ਰਹਿਣ ਬਸੇਰੇ ਜਿਹੜੇ ਆ ਪੂਰੇ ਕੰਪਲੀਟ ਤਿਆਰ ਹੋ ਜਾਣਗੇ ਤੇ ਇਹਨਾਂ ਨੂੰ ਦੀਵਾਰ ਤੇ ਲਾਵਾਂਗੇ ਤੇ ਫਿਰ ਤੁਹਾਨੂੰ ਉਹ ਦੀਵਾਰ ਵੀ ਦਿਖਾਵਾਂਗੇ ਜਿੱਥੇ ਲਾਉਣੇ ਆ। ਫਿਲਹਾਲ ਦੀ ਘੜੀ ਜਿਹੜਾ ਉਹ ਹਜੇ ਊੜਾ ਆੜਾ ਹੀ ਲਿਖ ਰਹੇ ਆ। ਦਿਖਾਇਓ ਜੀ। ਲਓ ਜੀ ਸਤੀਸ਼ ਪੇਂਟਰ ਜੀ, ਇੱਕ ਵਾਰੀ ਤੁਸੀਂ ਆਪਣਾ ਮੋਬਾਈਲ ਨੰਬਰ ਬੋਲੋ।
94631।
94631।
95692।
95692। ਮੈਂ ਤੁਹਾਡੇ ਤੋਂ ਇੱਕ ਆਪਦੀ ਸਪੈਸ਼ਲ, ਆਪਦੀ ਪਰਸਨਲੀ ਅਪੀਲ ਕਰਦਾ ਵੀ ਜੇਕਰ ਕਿਸੇ ਨੇ ਵੀ ਪੰਜਾਬੀ ਦੇ ਵਿੱਚ ਜਾਂ ਇੰਗਲਿਸ਼ 'ਚ ਕੁਝ ਵੀ ਲਿਖਾਣਾ ਗਾ, ਬੋਰਡਾਂ ਤੇ, ਘਰਾਂ ਤੇ, ਕਿਸੇ ਰੋਡ ਤੇ, ਕਿਸੇ ਡਿਵਾਈਡਰ ਤੇ ਕੁਝ ਵੀ ਕੰਮ ਕਰਾਣਾ ਗਾ ਪੇਂਟਿੰਗ ਦਾ, ਤਾਂ ਤੁਸੀਂ ਜ਼ਰੂਰ ਸਤੀਸ਼ ਪੇਂਟਰ ਜੀ ਨੂੰ ਯਾਦ ਰੱਖਣਾ ਗਾ। ਇਹ ਬਹੁਤ ਸ਼ਰੀਫ ਤੇ ਨੇਕ ਦਿਲ ਇਨਸਾਨ ਨੇ, ਬੜੇ ਵਧੀਆ ਇਨਸਾਨ ਨੇ ਇਹ, ਤੇ ਕੰਮ ਸਾਰਿਆਂ ਨੂੰ ਵੰਡ ਕੇ ਮਿਲਣਾ ਚਾਹੀਦਾ ਗਾ। ਤੇ ਸਤੀਸ਼ ਪੇਂਟਰ ਜੀ ਇੱਕ ਬਹੁਤ ਵਧੀਆ ਜ਼ਿੰਮੇਵਾਰ ਇਨਸਾਨ ਨੇ। ਤੇ ਆੜਾ ਤੇ ਆ ਜਾਓ ਜੀ, ਫਿਰ ਇੱਕ ਹੋਰ ਲਿਖ ਲਈਏ ਆਪਾਂ। ਤੇ ਆਹ ਊੜਾ ਜਿਹੜਾ ਹੈ, ਸਭ ਤੋਂ ਸਪੈਸ਼ਲ ਗੱਲ ਇਹ ਹੈ ਵੀ ਜਿਹੜਾ ਅੰਕਲ ਲਿਖ ਰਹੇ ਨੇ ਨਾ, ਇਹ ਬਹੁਤ ਬਹੁਤ ਹੀ ਇੱਕ ਪ੍ਰੇਰਨਾ ਵਾਲੀ ਗੱਲ ਹੈ। ਇੱਕ ਕਾਇਦਾ ਹੈ ਪੰਜਾਬੀ ਦਾ, ਜਿਹੜਾ ਇੱਕ ਕੰਧ ਤੇ ਲੱਗੂਗਾ ਤੇ ਛੋਟੇ ਛੋਟੇ ਬੱਚੇ ਆ ਜਿਹੜੇ, ਉਹ ਕਾਇਦੇ ਨੂੰ ਪੜ੍ਹਿਆ ਕਰਨਗੇ। ਰੋਜ਼ ਇੱਥੇ ਪ੍ਰੈਕਟਿਸ ਕਰਾਵਾਂਗੇ ਤੇ ਰੋਜ਼ ਸੋਹਣਾ ਸੋਹਣਾ ਲਿਖਾਂਗੇ ਤੇ ਰੋਜ਼ ਸੋਹਣਾ ਸੋਹਣਾ ਪੜ੍ਹਾਂਗੇ। ਪੰਜਾਬੀ ਜਿਹੜੀ ਹੈ ਨਾ, ਉਹ ਬੱਚਿਆਂ ਨੂੰ ਅਸਲ ਦੇ ਵਿੱਚ ਆਉਂਦੀ ਨਹੀਂ ਗੀ। ਇੰਗਲਿਸ਼ ਦੇ ਵਿੱਚ ਤੁਸੀਂ ਸੁਣ ਲਓ ਬੱਚਿਆਂ ਤੋਂ, ABC ਸੁਣ ਲਓ ਜਾਂ ਕੋਈ ਹੋਰ ਪੋਇਮ ਸੁਣ ਲਓ, ਪਰ ਪੰਜਾਬੀ ਜਿਹੜੀ ਹੈਗੀ ਆ, ਉਹ ਛੋਟੇ ਬੱਚਿਆਂ ਨੂੰ ਨਹੀਂ ਆਉਂਦੀ।
ਕਿਸੇ ਬੱਚੇ ਨੂੰ ਪੁੱਛ ਲਈਏ, ਉਹਨੂੰ ਪੰਜਾਬੀ ਆਂਦੀ ਹੈ ਜਾਂ ਨਹੀਂ ਆਂਦੀ ਹੈ, ਤਾਂ ਉਹ ਪੰਜਾਬੀ ਦੇ ਵਿੱਚ ਅੜਕ ਜਾਂਦਾ ਗਾ ਤੇ ਇੱਥੇ ਤੱਕ ਕਿ ਊੜਾ ਆੜਾ ਹੀ ਨਹੀਂ ਆਂਦਾ ਗਾ। ਤੇ ਇਸੇ ਕਰਕੇ ਸੋਚਿਆ ਵੀ ਜਿਹੜੇ ਚਿੜੀਆ ਦੇ ਰੈਣ ਬਸੇਰੇ ਤਾਂ ਬਣਾਉਣੇ ਹੀ ਆ, ਪਰ ਉਹਦੇ 'ਚ ਕਿਉਂ ਨਾ ਕੋਈ ਇਹੋ ਜਿਹੀ ਚੀਜ਼ ਲਿਖੀ ਜਾਵੇ ਜਿੱਥੇ ਬੱਚੇ ਜਿਹੜੇ ਆ ਉਹਨੂੰ ਦੇਖ ਸਕਣ। ਤੇ ਲਓ ਜੀ, ਦੂਜਾ ਘੜਾ ਵੀ ਤਿਆਰ ਹੈ। ਕੀ ਲਿਖਿਆ ਬਈ?
ਆੜਾ।
ਹਾਂ, ਵੈਰੀ ਗੁੱਡ। ਉਹ ਪਹਿਲਾਂ ਕੀ ਲਿਖਿਆ ਹੈਗਾ?
ਊੜਾ।
ਠੀਕ ਹੈ। ਇਹ ਤੋਂ ਬਾਅਦ ਕੀ ਆਊਗਾ?
ਈੜੀ।
ਈੜੀ। ਉਹ ਤੋਂ ਬਾਅਦ? ਸੱਸਾ। ਸੱਸਾ, ਵੈਰੀ ਗੁੱਡ। ਸਾਰਿਆਂ ਨੇ ਜਿਹੜਾ ਰੋਜ਼ ਇੱਥੇ ਆ ਕੇ ਪੜ੍ਹਨਾ ਹੈ। ਬਿਲਕੁਲ ਜੀ, ਆ ਜਾਓ ਫਿਰ ਪੀਲੇ ਤੇ ਆ ਜਾਈਏ।
ਹਾਂ, ਪੀਲਾ ਜਾ।
ਐਂ ਹੀ ਆਜੂ ਪੀਲੇ ਤੇ ਵੀ?
ਹਾਂ।
ਕਿਵੇਂ ਲੱਗ ਰਿਹਾ ਵੀ ਤੁਹਾਨੂੰ?
ਬਹੁਤ
ਵਧੀਆ ਲੱਗ ਰਿਹਾ?
ਵਾਧੂ।
ਤੇ ਫਿਰ ਰੋਜ਼ ਪੜ੍ਹਨ ਆਇਆ ਕਰੋਗੇ, ਠੀਕ ਹੈ? ਰੋਜ਼ ਇੱਕ ਵਾਰੀ ਪੜ੍ਹਨਾ। ਜਿਹੜੇ ਬੱਚੇ ਨੂੰ ਨਹੀਂ ਆਂਦਾਗਾ, ਉਹ ਬੱਚੇ ਨੂੰ ਇੱਥੇ ਲੈ ਕੇ ਆਣਾ ਤੇ ਇਹਨਾਂ ਨੂੰ ਟੱਚ ਨਹੀਂ ਕਰਨਾ, ਚਿੜੀਆਂ ਨੂੰ ਭਜਾਣਾ ਨਹੀਂ, ਦੂਰ ਖੜ੍ਹ ਕੇ ਰੋਜ਼ ਪੜ੍ਹਨਾ, ਠੀਕ ਹੈ?
ਮੈਂ ਤਾਂ ਰੋਜ਼ ਆਉਂਦਾ, ਇਹ ਘੱਟ ਆਉਂਦਾ।
ਕੋਈ ਗੱਲ ਨਹੀਂ, ਆਪਾਂ ਇਹਨੂੰ ਹੀ ਬੁਲਾ ਲਿਆ ਕਰਾਂਗੇ। ਕਿਹੜਾ ਘੱਟ ਆਂਦਾ ਵੀ? ਕੋਈ ਗੱਲ ਨਹੀਂ, ਫਿਰ ਆਪਾਂ ਰੋਜ਼ ਬੁਲਾ ਲਿਆ ਕਰਾਂਗੇ ਇੱਥੇ ਪਾਰਕ ਦੇ ਵਿੱਚ। ਉੱਥੇ ਸਾਰੇ ਘਾਹ ਹੋ ਜਾਊਗਾ ਤੇ ਉਧਰੋਂ ਚਿੜੀਆਂ ਆ ਜਾਇਆ ਕਰਨਗੀਆਂ ਰਹਿਣ ਵਾਸਤੇ ਤੇ ਆਪਾਂ ਸੋਹਣਾ ਸੋਹਣਾ ਜਿਹੜਾ ਇੱਥੇ ਸੋਹਣਾ ਜਿਹਾ ਪਾਰਕ ਬਣਾਵਾਂਗੇ। ਸਾਰੇ ਜਿਹੜੇ ਆ ਇੱਥੇ ਮਿਲ ਕੇ ਜਿਹੜਾ ਵਧੀਆ ਵਧੀਆ ਚੀਜ਼ਾਂ, ਵਧੀਆ ਵਧੀਆ ਜਿਹੜੀ ਵੇਸਟ ਮਟੀਰੀਅਲ ਹੁੰਦਾ ਨਾ, ਬੋਤਲਾਂ ਨਾਲ ਡਿਜ਼ਾਈਨ ਕਰਨਾ, ਉਹ ਸਾਰਾ ਕੁਝ ਇੱਥੇ ਬਣਾਵਾਂਗੇ ਆਪਾਂ। ਹਾਂਜੀ ਪੇਂਟਰ ਸਾਹਿਬ, ਹੁਣ ਪਹੁੰਚ ਗਏ ਆਪਾਂ ਕਿਤੇ? ਈੜੀ ਤੇ ਪਹੁੰਚ ਗਏ। ਲਓ ਜੀ, ਤੇ ਕਮੈਂਟ ਕਰਕੇ ਦੱਸਿਓ ਬਈ ਪੰਜਾਬੀ ਦੇ ਊੜਾ ਆੜਾ ਦੇ ਵਿੱਚ ਜਿਹੜੇ ਆ ਟੋਟਲ ਅਕਸ਼ਰ ਕਿੰਨੇ ਹੁੰਦੇ ਆ। ਤੇ ਭਾਵੇਂ ਤੁਸੀਂ ਗਿਣ ਕੇ ਦੱਸ ਦਿਓ, ਭਾਵੇਂ ਤੁਸੀਂ ਜੇ ਤੁਹਾਨੂੰ ਯਾਦ ਆ ਤਾਂ ਦੱਸ ਦਿਓ, ਤੇ ਜਿਨ੍ਹਾਂ ਨੂੰ ਨਹੀਂ ਵੀ ਪਤਾ ਨਾ, ਉਹ ਵੀ ਇੱਕ ਵਾਰੀ ਊੜਾ ਆੜਾ ਮੇਰੇ ਹਿਸਾਬ ਨਾਲ ਮਨ ਦੇ ਵਿੱਚ ਪੜ੍ਹ ਲੈਣਗੇ ਜਾਂ ਕਾਇਦੇ 'ਚੋਂ ਪੜ੍ਹ ਲੈਣਗੇ। ਪਰ ਕਮੈਂਟ ਤੁਸੀਂ ਜ਼ਰੂਰ ਕਰਨਾ ਗਾ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰੋਗੇ ਨਾ, ਫੇਰ ਪਤਾ ਲੱਗ ਜਾਊਗਾ ਵੀ ਤੁਸੀਂ ਕਮੈਂਟ ਕੀਤਾ ਹੈ ਤੇ ਵੀਡੀਓ ਨੂੰ ਜਿਹੜਾ ਉਹ ਸਾਡੀ ਨੂੰ ਦੇਖਿਆ ਗਾ। ਤੇ ਉਹ ਜਿਹੜੀ ਵਾਈਟ ਦੀਵਾਰ ਦਿਖ ਰਹੀ ਹੈ, ਉਸ ਦੀਵਾਰ ਤੇ ਲਾਵਾਂਗੇ ਤੇ ਬਹੁਤ ਸੋਹਣਾ ਬਣਾਵਾਂਗੇ ਇਹਨੂੰ ਤੇ ਇੱਥੇ ਬਹਿਣ ਵਾਸਤੇ ਸੋਹਣੀ ਜਿਹੀ ਜਗ੍ਹਾ ਬਣਾਵਾਂਗੇ ਤਾਂ ਕਿ ਜਿਹੜੀ ਆ ਕਿਸੇ ਤਰ੍ਹਾਂ ਦੀ ਆਪਾਂ ਸ਼ਾਂਤੀ ਨਾਲ ਬਹਿ ਸਕੀਏ, ਕੋਈ ਆਪਣਾ ਟਾਈਮ ਜਿਹੜਾ ਵਧੀਆ ਇੱਥੇ ਕੱਢ ਸਕੀਏ। ਲਓ ਜੀ, ਕੀ ਆ ਗਈ ਹੁਣ?
ਈੜੀ।
Very good. ਲਓ ਜੀ, ਇਸ ਤੋਂ ਬਾਅਦ ਕੀ ਆਊਗੀ? ਸੱਸਾ। ਦੇਖਿਆ, ਸੋਚ ਸੋਚ ਕੇ ਬੋਲਿਆ ਕਿੰਨਾ ਹੈ, ਸੋਚ ਸੋਚ ਕੇ ਬੋਲਿਆ ਨਾ। ਪੰਜਾਬੀ ਪੜ੍ਹਿਆ ਕਰੋ, ਠੀਕ ਹੈ? ਤੇ ਜਿਹੜੀ ਚੀਜ਼ ਆਪਾਂ ਬਣਾਈ ਆ, ਉਹ ਤੁਹਾਨੂੰ ਦਿਖਾ ਰਹੇ ਆ, ਕਿੰਨੀ ਸੋਹਣੀ ਚੀਜ਼ ਬਣੀ ਹੈ। ਆਹ ਦੇਖੋ ਜੀ, ਊੜਾ ਆੜਾ ਈੜੀ। ਜੇ ਪੰਜਾਬੀ ਬਚਾ ਸਕਦੇ ਆ ਤਾਂ ਪੰਜਾਬ ਵੀ ਬਚਾ ਸਕਦੇ ਆ। ਤੇ ਛੋਟਾ ਜਿਹਾ ਇੱਕ ਉਪਰਾਲਾ ਕੀਤਾ ਗਾ। ਇਹ ਸਾਰੇ ਜਿਹੜੇ ਆ ਚਿੜੀਆਂ ਦੇ ਰਹਿਣ ਬਸੇਰੇ ਆ, ਜਿਹੜੀਆਂ ਆਪਣੀ ਦੇਸੀ ਚਿੜੀਆਂ ਹੁੰਦੀਆਂ, ਉਹਨਾਂ ਦੇ ਘਰ ਬਣਾਏ ਨੇ। ਇੱਥੇ 1.5 ਇੰਚੀ ਦਾ ਮੋਰਾ ਰੱਖਿਆ ਤੇ ਨੀਚੇ ਜਿਹੜਾ ਹੈ, ਉਹ ਆਪਾਂ ਇੱਕ ਛੋਟੀ ਜਿਹੀ ਮੋਰੀ ਰੱਖੀ ਹੈ ਤਾਂ ਕਿ ਜੇ ਬਾਰਿਸ਼ ਦਾ ਪਾਣੀ ਚਲਾ ਗਿਆ ਤਾਂ ਉਹ ਨੀਚੋਂ ਨਿਕਲ ਜਾਏਗਾ। ਸਾਰਿਆਂ ਤੇ ਊੜਾ ਆੜਾ ਈੜੀ ਸੱਸਾ ਲਿਖਾਇਆ ਗਾ। ਤੇ ਇਹ ਸਾਰੀ ਜਿਹੜੀ ਪੰਜਾਬੀ ਆ ਕੰਪਲੀਟ ਕਰਾਂਗੇ, ਬਹੁਤ ਸੋਹਣਾ ਜਿਹਾ ਬਣਾਵਾਂਗੇ। ਅਗਲੀ ਵੀਡੀਓ ਜ਼ਰੂਰ ਪਾਵਾਂਗੇ। ਆਹ ਵੀਡੀਓ ਤੁਸੀਂ ਕਮੈਂਟ ਇੱਕ ਜ਼ਰੂਰ ਕਰਨਾ ਹੈ ਵੀ ਊੜਾ ਆੜਾ 'ਚ ਕਿੰਨੇ ਪੂਰੇ ਸ਼ਬਦ ਹੈ।